Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਨੂੰ ਦੇਣ ਜਾ ਰਹੇ ਹਾਂ, ਬਾਬਾ ਭੈਰੋ ਜਤੀ ਨੂੰ ਸਿੱਧ ਕਰਨ ਦਾ ਇੱਕ ਪ੍ਰਯੋਗ ਦੱਸਣ ਜਾ ਰਹੇ ਹਾਂ। ਬਾਬਾ ਭੈਰੋ ਜਤੀ ਨੂੰ ਸਿੱਧ ਕਰਨ ਦੇ ਲਈ ਅੱਜ ਤੁਹਾਨੂੰ ਜੋ ਦੱਸਾਂਗੇ, ਇੱਦਾਂ ਦੀ ਵੀ ਇਹ ਜਿਹੜੀ ਵੀਡੀਓ ਪਹਿਲਾਂ ਕਿਸੇ ਨੇ ਨਹੀਂ ਪਾਈ ਹੋਵੇਗੀ। ਇਹਦੇ ਵਿੱਚ ਬਿਨਾਂ ਮੰਤਰ ਤੋਂ ਬਾਬੇ ਭੈਰੋ ਨੂੰ ਜਤੀ ਨੂੰ ਤੁਸੀਂ ਸਿੱਧ ਕਰ ਸਕਦੇ ਹੋ। ਕਿੱਦਾਂ ਕਰਨਾ ਆ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ ਪੈਣਾ, ਸੁਣਨਾ ਪੈਣਾ, ਕੱਲੀ ਕੱਲੀ ਗੱਲ ਨੂੰ ਸਮਝਣਾ ਪੈਣਾ ਔਰ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਤੁਹਾਨੂੰ ਦੇਖਣਾ ਪੈਣਾ, ਫੇਰ ਗੱਲ ਸਮਝ ਆਉਣੀ ਆ ਸਾਰੀ। ਤੇ ਵਿੱਚ ਫਿਰ ਤੁਸੀਂ ਕਮੈਂਟਾਂ ਤੇ ਪੁੱਛਦੇ ਰਹਿੰਦੇ ਹੋ ਕਿ ਇਹ ਕਿੱਦਾਂ ਹੋ ਗਿਆ, ਉਹ ਕਿੱਦਾਂ ਹੋ ਗਿਆ। ਇਹਦੇ ਨਾਲੋਂ ਚੰਗੀ ਗੱਲ ਆ ਕਿ ਤੁਸੀਂ ਵੀਡੀਓ ਨੂੰ ਪੂਰੀ ਸੁਣੋ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਬਾਬੇ ਭੈਰੋ ਜਤੀ ਨੂੰ ਸਿੱਧ ਕਰਨ ਦੇ ਲਈ ਜਿਹੜਾ ਤੁਹਾਨੂੰ ਪ੍ਰਯੋਗ ਦੱਸਣ ਜਾ ਰਹੇ ਹਾਂ ਉਹਦੇ ਬਾਰੇ। ਤਾਂ ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਬਾਬਾ ਭੈਰੋ ਜਤੀ ਨੂੰ ਕੋਈ ਸਿੱਧ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਕਹਿੰਦੇ ਪਿਆ, ਖੇਡ ਨਹੀਂ ਪਈ। ਤੇ ਜੇ ਤੁਸੀਂ ਸਾਡੇ ਦਿੱਤੇ ਹੋਏ ਪ੍ਰਯੋਗ ਦੇ ਨਾਲ ਬਾਬਾ ਭੈਰੋ ਜੀ ਦੀ ਸੇਵਾ ਨੂੰ ਕਰੋਗੇ ਤੇ ਬਾਬਾ ਭੈਰੋ ਜੀ ਤੁਹਾਨੂੰ ਸਿੱਧ ਵੀ ਹੋਣਗੇ ਤਾਂ ਤੁਹਾਡੇ ਸਾਰੇ ਕੰਮ ਰਾਸ ਵੀ ਖੁਦ ਕਰਨਗੇ। ਇਹ ਸਾਡੀ ਸੌ ਪਰਸੈਂਟ ਗਰੰਟੀ ਆ। ਇਸ ਵੀ ਇਹ ਵੀਡੀਓ ਤੇ ਚੰਗੀ ਤਰ੍ਹਾਂ ਸੁਣ ਲਈਓ, ਬਸ ਸਮਝ ਲਿਓ। ਸਾਡੇ ਕੀਤੇ ਹੋਏ ਪ੍ਰਯੋਗ ਦੇ ਨਾਲ ਤੁਸੀਂ ਇਸ ਚੀਜ਼ ਨੂੰ ਕਰਕੇ ਦੇਖ ਲਿਓ, ਤੁਹਾਡਾ ਕੰਮ ਰਾਸ ਹੋਏਗਾ ਹੀ ਹੋਏਗਾ, ਜਿਹੜਾ ਵੀ ਕੰਮ ਤੁਹਾਡਾ ਕੋਈ ਹੋਵੇ। ਠੀਕ ਹੈ ਜੀ। ਇਹ ਵੀਡੀਓ ਉਹਨਾਂ ਵਾਸਤੇ ਹੈ ਜਿਹੜੇ ਚਾਹੁੰਦੇ ਨੇ ਕਿ ਹਾਂ ਅਸੀਂ ਸੱਚੀ ਭਗਤੀ ਦੇ ਨਾਲ ਬਾਬਾ ਭੈਰੋ ਨੂੰ ਸਿੱਧ ਕਰਨਾ। ਉਹ ਇਸ ਚੀਜ਼ ਨੂੰ ਸੁਣ ਲੈਣ, ਚੰਗੀ ਤਰ੍ਹਾਂ ਕਰ ਲੈਣ, ਉਹਨਾਂ ਦਾ ਸਾਰਾ ਜਿਹੜਾ ਕੀ ਆ ਅਗਲਾ ਪਿਛਲਾ ਜਿਹੜਾ ਆ ਸਭ ਕਲੀਅਰ ਹੋ ਜਾਊਗਾ। ਤਾਂ ਦੋਸਤੋ, ਜਿਸ ਤਰ੍ਹਾਂ ਹੁਣ ਤੁਹਾਨੂੰ ਜਾਣਦੇ ਆ ਕਿ ਤੁਸੀਂ ਬਾਬਾ ਭੈਰੋ ਜਤੀ ਜੀ ਲੱਖ ਦਾਤਾ ਸਖੀ ਸਰਵਰ ਪੀਰ ਜੀ ਦੇ ਦਰਬਾਰ ਨੇ। ਜਦੋਂ ਲੱਖ ਦਾਤਾ ਪੀਰ ਜੀ ਦੇ ਦਰਬਾਨ ਨੇ ਇਹ ਬਾਬਾ ਭੈਰੋ ਜੀ, ਜੇ ਤੁਸੀਂ ਇਹਨਾਂ ਨੂੰ ਸਿੱਧ ਕਰ ਲਿਆ ਤੇ ਲੱਖ ਦਾਤਾ ਸਖੀ ਸਰਵਰ ਪੀਰ ਦੀ ਵੀ ਤੁਹਾਡੇ ਤੇ ਸਦਾ ਹੀ ਰਹਿਮਤ ਰਹੇਗੀ। ਇੰਨਾ ਯਾਦ ਰੱਖਿਓ। ਤੁਸੀਂ ਇਹਨਾਂ ਦੀ ਸੇਵਾ ਰੱਖਣ ਦੇ ਨਾਲ ਨਾਲ ਲੱਖ ਦਾਤਾ ਪੀਰ ਜੀ ਦੇ ਵੀ ਨਿਗਾਹ ਦੇ ਵਿੱਚ ਤੁਸੀਂ ਹੋਵੋਗੇ, ਉਹਨਾਂ ਦੀ ਨਿਗਾਹ ਸਵੱਲੀ ਤੁਹਾਡੇ ਤੇ ਹੋਏਗੀ। ਪਰ ਜਿਹੜੇ ਬਾਬੇ ਭੈਰੋ ਜੀ ਦੇ ਸੇਵਾ ਦੇ ਵਿੱਚ ਬੈਠੇ ਨੇ ਜਾਂ ਸੇਵਾ ਕਰਦੇ ਨੇ, ਉਹ ਚੰਗੀ ਤਰ੍ਹਾਂ ਜਾਣਦੇ ਆ ਕਿ ਬਾਬਾ ਭੈਰੋ ਜਤੀ ਜੀ ਕੀ ਚੀਜ਼ ਆ, ਉਹ ਕਿਹੜੇ ਕੰਮ ਨਹੀਂ ਕਰਦੇ। ਉਹ ਮਿੰਟਾਂ ਸਕਿੰਟਾਂ 'ਚ ਕੰਮ ਕਰ ਦਿੰਦੇ ਨੇ, ਮਿੰਟ ਪੰਜ ਲਾਉਂਦੇ ਨੇ ਕੰਮ ਕਰਨ ਨੂੰ, ਪੰਜ ਵੀ ਮੈਂ ਜ਼ਿਆਦਾ ਕਹਤੇ ਮਿੰਟ ਇੱਕ ਲਾਉਂਦੇ ਆ ਜੇ ਕੰਮ ਕਰਨ ਤੇ ਆ ਗਏ ਇਹ। ਔਰ ਇਹਨਾਂ ਦੇ ਅੱਗੇ ਕੋਈ ਵੀ ਨਹੀਂ ਖੜਦਾ। ਜਿੱਥੇ ਇਹ ਖੜੇ ਹੋ ਗਏ ਉੱਥੇ ਕਿਸੇ ਦੀ ਕੋਈ ਮਜਾਲ ਨਹੀਂ ਕਿ ਬਾਬਾ ਭੈਰੋ ਜੀ ਨੂੰ ਰੋਕ ਦੇਣ ਕੰਮ ਲਈ। ਪਰ ਇਹ ਬੁਰੀਆਂ ਸ਼ਕਤੀਆਂ ਨੂੰ, ਬੁਰੇ ਬੁਰੀਆਂ ਚੀਜ਼ਾਂ ਨੂੰ ਇਹ ਖਤਮ ਕਰਦੇ ਨੇ। ਚੰਗੇ ਵਾਸਤੇ ਇਹ ਬਹੁਤ ਚੰਗੇ ਨੇ, ਮਾੜਿਆਂ ਵਾਸਤੇ ਵੀ ਬਹੁਤ ਮਾੜੇ ਨੇ।
ਕਿਉਂ ਕਰਕੇ ਪੀਰਾਂ ਦੇ ਦਰਬਾਰ ਨੇ, ਇਹਨਾਂ ਨੇ ਅੱਜ ਤੱਕ ਮਾੜਾ ਕਰਮ ਕੋਈ ਨਹੀਂ ਕੀਤਾ, ਸਿਰਫ ਚੰਗੇ ਦੇ ਲਈ, ਧਰਮ ਦੇ ਲਈ। ਜਿਹੜਾ ਇਨਸਾਨ ਸੱਚਾਈ ਦੇ ਉੱਤੇ ਆ, ਉਹਨਾਂ ਦੀ ਮਦਦ ਬਹੁਤ ਕਰਦੇ ਨੇ। ਇਹਨਾਂ ਨੂੰ ਸਿੱਧ ਕਰਨ ਦੇ ਲਈ ਤੁਹਾਡਾ ਇਹ ਜਿਹੜਾ ਪ੍ਰਯੋਗ ਹੈ, ਇਹਨਾਂ ਦੇ ਨਾਲ ਤੁਸੀਂ ਬਾਬਾ ਭੈਰੋ ਜੀ ਦੀ ਸਦਾ ਹੀ ਰਹਿਮਤ ਪਾਓਗੇ। ਤੁਹਾਡੇ ਮੰਨ ਲਓ ਘਰ ਦੇ ਵਿੱਚ ਕੋਈ ਚੀਜ਼ ਕੋਈ ਕਰਾਇਆ ਕਿਸੇ ਨੇ, ਜਾਦੂ ਟੂਣਾ ਕੋਈ ਨਹੀਂ ਕਰਨੋਂ ਹਟਦਾ, ਕੋਈ ਐਸਾ ਤੁਹਾਡਾ ਵਾਰ ਕਰਨੋਂ ਤੁਹਾਡਾ ਦੁਸ਼ਮਣ ਆ, ਤੁਹਾਡਾ ਤੁਹਾਡਾ ਬੁਰਾ ਤੱਕ ਰਿਹਾ ਹੋਵੇ, ਉਸ ਬੰਦੇ ਦਾ ਤੁਸੀਂ ਹਾਲ ਦੇਖ ਲਓਗੇ ਕੀ ਹੋਏਗਾ ਜਿੱਦਣ ਤੁਸੀਂ ਬਾਬੇ ਭੈਰੋ ਦੀ ਇਹ ਸੇਵਾ ਰੱਖਣੀ ਸ਼ੁਰੂ ਕਰ ਦਿੱਤੀ। ਉਹਦਾ ਹਾਲ ਦੇਖ ਲਿਓ ਕੀ ਹੋਏਗਾ। ਕੰਨਾਂ ਨੂੰ ਹੱਥ ਲਾ ਕੇ, ਪੈਰੀ ਹੱਥ ਲਾ ਕੇ ਜਾਊਗਾ, ਮਾਫੀ ਮੰਗ ਕੇ ਜਾਊਗਾ ਕਿ ਮੈਨੂੰ ਮਾਫ ਕਰ ਦਿਓ। ਐਡੀ ਤਕੜੀ ਰਹਿਮਤ ਬਾਬਾ ਭੈਰੋ ਜੀ ਕਰਦੇ ਨੇ। ਇਹ ਸੇਵਾ ਜਿਹੜੀ ਹੈ ਬਹੁਤ ਉੱਚੀ ਸੁੱਚੀ ਸੇਵਾ ਆ, ਕਿਸੇ ਨੂੰ ਇੱਦਾਂ ਨਹੀਂ ਮਿਲਦੀ। ਇਸ ਪਹਿਲੀ ਵਾਰ ਦੇਣ ਜਾਂ ਦੱਸਣ ਜਾ ਰਹੇ ਹਾਂ, ਕਿਉਂ ਕਰਕੇ ਤੁਸੀਂ ਤੁਹਾਡਾ ਤੁਸੀਂ ਸਾਡੇ ਚੈਨਲ 'ਤੇ ਜੁੜੇ, ਤੁਹਾਡਾ ਭਲਾ ਹੋ ਜਾਵੇ, ਅਸੀਂ ਇਹੀ ਮੰਗਦੇ ਹਾਂ। ਅਸੀਂ ਹੋਰ ਕੁਛ ਨਹੀਂ ਤੁਹਾਡੇ ਤੋਂ ਸਾਨੂੰ ਚਾਹੀਦਾ ਵੀ ਤੁਸੀਂ ਸਹੀ ਤਰੀਕੇ ਦੇ ਨਾਲ ਇਹਨੂੰ ਕਰ ਲਈਓ। ਸੇਵਾ ਜਿਹੜੀ ਹੈ ਇਹਨੂੰ ਕਰਕੇ ਤੁਸੀਂ ਬਾਬੇ ਭੈਰੋ ਜਤੀ ਦੀ ਕਿਰਪਾ ਲੈ ਲਿਓ, ਉਹਨਾਂ ਦਾ ਆਸ਼ੀਰਵਾਦ ਲੈ ਲਿਓ, ਉਹਨਾਂ ਦਾ ਤੁਹਾਡੇ ਨਾਲ ਅੰਗ ਸੰਗ ਸਹਾਈ ਰਹਿਣਗੇ, ਤੁਹਾਨੂੰ ਸੁਪਨੇ ਦੇ ਵਿੱਚ ਸਾਰਾ ਕੁਝ ਦੱਸ ਕੇ ਵੀ ਜਾਇਆ ਕਰਨਗੇ। ਜੇ ਐਡੀ ਤੁਹਾਡੇ 'ਤੇ ਰਹਿਮਤ ਹੋ ਗਈ, ਜੇ ਤੁਹਾਨੂੰ ਜੇ ਤੁਹਾਡੀ ਸੱਚੀ ਸ਼ਰਧਾ ਦੇ ਵਿੱਚ ਸੱਚੀ ਸੱਚੀ ਭਾਵਨਾ ਹੋਈ ਤਾਂ ਤੁਹਾਨੂੰ ਸਾਰਾ ਕੁਝ ਦੱਸਣਗੇ। ਉੱਦਾਂ ਹਰ ਇੱਕ ਕੰਮ ਤੁਹਾਡਾ ਰਾਸ ਕਰ ਦੇਣਗੇ। ਕੋਈ ਤੁਹਾਡੇ ਘਰ ਦੀਆਂ ਮੁਸ਼ਕਲਾਂ ਹੋਣ, ਕੋਈ ਤੁਹਾਡੇ ਕੰਮ ਅੜੇ ਹੋਣ, ਕੋਰਟ ਕਚਹਿਰੀ ਦਾ ਕੇਸ ਵੀ ਹੋਵੇ, ਉਹ ਇਕਤਾਲੀ ਦਿਨ ਦੀ ਸੇਵਾ ਰੱਖ ਲਵੇ ਬਾਬੇ ਭੈਰੋ ਦੀ, ਉਹਦਾ ਜਿਹੜਾ ਕੇਸ ਹੈ ਉਸ ਕੇਸ 'ਚੋਂ ਉਹ ਬੰਦਾ ਬਰੀ ਹੋ ਜਾਏਗਾ। ਮੈਂ ਇਹ ਨਹੀਂ ਕਹਿੰਦਾ ਵੀ ਇਕਤਾਲੀਆਂ ਦਿਨਾਂ 'ਚ ਬਰੀ ਹੋਊਗਾ, ਪਰ ਉਹ ਬੰਦਾ ਉਸ ਕੇਸ ਦੇ ਵਿੱਚ ਜੇ ਇਕਤਾਲੀ ਦਿਨ ਦੀ ਸੇਵਾ ਰੱਖ ਕੇ ਬਾਬੇ ਭੈਰੋ ਦੀ, ਜਦੋਂ ਵੀ ਉਹਦਾ ਕੇਸ ਸਾਲ ਡੇਢ ਸਾਲ ਬਾਅਦ, ਛੇਆਂ ਮਹੀਨਿਆਂ ਬਾਅਦ ਨਿਬੜੂਗਾ ਤੇ ਉਹ ਬਰੀ ਹੋ ਕੇ ਆਊਗਾ। ਇੰਨਾ ਮੈਂ ਦਾਅਵੇ ਨਾਲ ਕਹਿ ਸਕਦਾ ਤੁਹਾਨੂੰ, ਏਡੀ ਤਕੜੀ ਰਹਿਮਤ ਹੋਏਗੀ ਬਾਬੇ ਭੈਰੋ ਦੀ। ਅਤੇ ਇਸ ਸੇਵਾ ਨੂੰ ਤੁਸੀਂ ਕਿੱਦਾਂ ਕਰਨਾ ਪਹਿਲਾਂ ਸੁਣ ਲਓ। ਇੱਕ ਬਾਬੇ ਭੈਰੋ ਜਤੀ ਦੀ ਤੁਸੀਂ ਫੋਟੋ ਰੱਖ ਲਓ, ਫੋਟੋ ਰੱਖ ਕੇ ਇੱਕ ਉਹਨਾਂ ਦਾ ਵੱਖਰਾ ਸਥਾਨ ਤਿਆਰ ਕਰ ਲਿਓ। ਜੇ ਮੰਦਰ ਦੇ ਵਿੱਚ ਤੁਸੀਂ ਰੱਖ ਸਕਦੇ ਹੋ ਤਾਂ ਮੰਦਰ ਦੇ ਵਿੱਚ ਰੱਖ ਲੈਣਾ, ਅਤੇ ਇੱਕ ਚਿਰਾਗ ਲੈ ਲੈਣਾ ਮਿੱਟੀ ਦਾ ਦੀਵਾ, ਮਿੱਟੀ ਦਾ ਦੀਵਾ ਲੈ ਕੇ ਬਾਬੇ ਭੈਰੋ ਦਾ, ਉਹ 'ਚ ਸਰ੍ਹੋਂ ਦਾ ਤੇਲ ਪਾ ਕੇ ਉਹਨਾਂ ਦਾ ਚਿਰਾਗ ਜਲਾਉਣਾ। ਚਿਰਾਗ ਜਲਾਉਣ ਦੇ ਲਈ ਤੋਂ ਪਹਿਲਾਂ ਤੁਸੀਂ ਬਾਬੇ ਭੈਰੋ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਹੇ ਬਾਬਾ ਭੈਰੋ ਜਤੀ, ਤੇਰੇ ਨਾਂ ਦਾ ਚਿਰਾਗ ਰੌਸ਼ਨ ਕਰਨ ਜਾ ਰਿਹਾ, ਇੰਨੇ ਦਿਨ ਤੇਰੀ ਸੇਵਾ ਰੱਖਣੀ ਹੈ, ਇੰਨੇ ਦਿਨ ਤੇਰੀ ਸੇਵਾ ਦੇ ਵਿੱਚ ਮੈਂ ਹਮੇਸ਼ਾ ਸਵੇਰੇ ਸ਼ਾਮ ਉਪਸਥਿਤ ਰਹੂੰਗਾ, ਅਤੇ ਤੁਸੀਂ ਮੇਰੇ ਘਰ ਦੇ ਉੱਤੇ ਜਿੰਨੇ ਵੀ ਸੰਕਟ ਆ, ਜਿੰਨੀਆਂ ਵੀ ਬੁਰੀਆਂ, ਜੋ ਵੀ ਮੇਰੇ ਉੱਤੇ ਜੋ ਵੀ ਹੈਗਾ ਮੇਰੇ ਉੱਤੇ ਮੇਰੀ ਰੱਖਿਆ ਕਰਨੀ ਹੈ, ਮੇਰੇ ਸਾਰੇ ਕੰਮ ਤੁਸੀਂ ਰਾਸ ਕਰਨੇ ਆ। ਅੱਜ ਤੋਂ ਮੈਂ ਤੁਹਾਡੀ ਸੇਵਾ 'ਚ ਬੈਠ ਗਿਆ। ਤੁਸੀਂ ਬਸ ਇੰਨੀ ਗੱਲ ਅਰਦਾਸ ਬੇਨਤੀ ਕਰਕੇ ਬਾਬੇ ਭੈਰੋ ਜੀ ਦੇ ਚਰਨਾਂ ਦੇ ਵਿੱਚ ਦੋ ਫੁੱਲ ਰੱਖ ਦੇਣੇ ਗੁਲਾਬ ਦੇ।
ਦੋ ਗੁਲਾਬ ਦੇ ਫੁੱਲ ਰੱਖ ਕੇ ਦੋ ਰੱਖ ਦੇਣੇ ਆ ਤੁਸੀਂ ਲੱਡੂ, ਠੀਕ ਹੈ ਜੀ। ਦੋ ਲੱਡੂ ਰੱਖ ਕੇ ਤੁਸੀਂ ਕੁਛ ਨਹੀਂ ਕਰਨਾ, ਸਿਰਫ ਬੈਠ ਜਾਣਾ ਬਾਬਾ ਭੈਰੋ ਜੀ ਦੇ ਅੱਗੇ ਪੰਜ ਦਸ ਮਿੰਟ। ਜਿਹੜੀ ਵੀ ਫਰਿਆਦ ਤੁਸੀਂ ਕਰਨੀ ਹੈ ਬਾਬੇ ਭੈਰੋ ਦਾ ਨਾਮ ਲਈ ਜਾਣਾ, ਜੋ ਨਾਮ ਤੁਸੀਂ ਲੈ ਸਕਦੇ ਹੋ ਬਾਬਾ ਭੈਰੋ ਜਤੀ, ਬਾਬਾ ਭੈਰੋ ਜਤੀ ਦੇ ਅੱਗੇ ਜਿਹੜੀ ਵੀ ਆਪਣੀ ਤੁਹਾਡੀ ਮਨ ਦੀ ਇੱਛਾ ਹੈ ਤੁਸੀਂ ਬੋਲੀ ਜਾਓ ਬੈਠ ਕੇ। ਦਸ ਪੰਦਰਾਂ ਮਿੰਟ ਉਹਦੀ ਸੇਵਾ ਦੇ ਵਿੱਚ ਬੈਠੋ ਤੇ ਕਰਕੇ ਦੇਖੋ। ਤੇ ਜਿਹੜੇ ਦੋ ਲੱਡੂ ਹੋਣਗੇ ਨਾ, ਇਹ ਸਵੇਰ ਨੂੰ ਦਰਵੇਸ਼ ਨੂੰ ਪਾ ਦੇਣਾ ਬਾਹਰ ਤੁਸੀਂ। ਬਸ ਰੋਜ਼ ਦੋ ਲੱਡੂ ਚੜਾਉਣੇ ਆ ਤੇ ਚਿਰਾਗ ਜਿਹੜਾ ਰੌਸ਼ਨ ਕਰਨਾ ਬਾਬੇ ਭੈਰੋ ਦਾ। ਇਹਦੇ ਨਾਲ ਤੁਹਾਡੀ ਜਿਹੜੀ ਸੇਵਾ ਆ ਉਹ ਪੂਰੀ ਹੋ ਜਾਏਗੀ। ਪਰ ਜਦੋਂ ਤੁਸੀਂ ਸੇਵਾ ਤੇ ਬਹਿਣਾ ਆ, ਆਪਣੇ ਸਿਰ ਤੇ ਕਾਲਾ ਕੱਪੜਾ ਰੱਖ ਕੇ ਬੰਨ੍ਹਣਾ ਆ। ਕਾਲਾ ਕੱਪੜਾ ਬੰਨ੍ਹ ਕੇ ਕਾਲੀ ਕੋਈ ਪਟਕੀ ਜਿਹੀ ਬੰਨ੍ਹ ਲੈਣਾ ਤੇ ਬੈਠ ਕੇ ਸਿਰ ਢੱਕ ਕੇ ਹੀ ਸੇਵਾ ਕਰਨੀ ਆ। ਤੇ ਬਾਬੇ ਭੈਰੋ ਜਤੀ ਨੂੰ ਯਾਦ ਕਰਕੇ ਇਹਨਾਂ ਦੀ ਸੇਵਾ ਸਵੇਰੇ ਸ਼ਾਮ ਇੱਦਾਂ ਤੁਸੀਂ ਕਰੋ ਤਾਂ ਦੇਖਿਓ ਤੁਹਾਡੇ ਸਾਰੇ ਕੰਮ ਰਾਸ ਹੋਣਗੇ। ਲੱਡੂ ਤੁਸੀਂ ਸਵੇਰੇ ਇੱਕ ਟਾਈਮ ਹੀ ਪਾਉਣੇ ਆ, ਲੱਡੂ ਦੋ ਟਾਈਮ ਨਹੀਂ ਪਾਉਣੇ। ਚਿਰਾਗ ਜਿਹੜਾ ਸਵੇਰੇ ਸ਼ਾਮ ਜਲਣਾ, ਠੀਕ ਹੈ। ਤੇ ਜਿਹੜਾ ਲੱਡੂ ਆ ਉਹ ਸਵੇਰ ਨੂੰ ਇੱਕ ਵਾਰ ਤੁਸੀਂ ਪਾਉਣੇ ਆ। ਰੋਜ਼ ਇਕਤਾਲੀ ਦਿਨ ਦੋ ਲੱਡੂ ਪੈਣੇ ਆ ਤੁਹਾਡੇ, ਤਾਂ ਦੇਖਿਓ ਇਕਤਾਲੀਆਂ ਦਿਨਾਂ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਖੁਸ਼ਖਬਰੀ ਤੇ ਕੋਈ ਰਿਜ਼ਲਟ ਤੁਹਾਨੂੰ ਸਾਹਮਣੇ ਆਏਗਾ ਹੀ ਆਏਗਾ। ਔਰ ਜਿੰਨੇ ਤੁਹਾਡੇ ਕੰਮ ਆ ਬਾਬਾ ਭੈਰੋ ਨੇ ਆਪ ਰਾਸ ਕਰ ਦੇਣੇ ਆ। ਇਹ ਬਾਬੇ ਭੈਰੋ ਜਤੀ ਦੀ ਸੇਵਾ ਆ, ਬਹੁਤ ਤਕੜੀ ਸੇਵਾ ਆ। ਇਹਨੂੰ ਕੋਈ ਆਮ ਦੱਸਦਾ ਨਹੀਂ ਗਾ ਇੱਦਾਂ। ਜੇ ਤੁਸੀਂ ਇੱਦਾਂ ਰੱਖ ਲਓ ਤਾਂ ਤੁਹਾਡੇ ਸਾਰੇ ਕੰਮ ਵਾਰੇ ਨਿਆਰੇ ਹੋ ਜਾਣੇ ਬਾਬੇ ਭੈਰੋ ਦੀ ਕਿਰਪਾ ਦੇ ਨਾਲ। ਤਾਂ ਦੋਸਤੋ ਇਹੀ ਚੀਜ਼ਾਂ ਜਿਹੜੀਆਂ ਸਮਝਣ ਵਾਲੀਆਂ ਗੱਲਾਂ ਹੁੰਦੀਆਂ। ਤੇ ਦੋਸਤੋ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ comment ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।